ਇਹ ਜਿਹੜੀ ਵੈਰਾਈਟੀ ਆ ਸਾਡੀ ਝੋਨੇ ਦੀ ਪੀ ਆਰ ਇੱਕ ਸੌ ਚੌਵੀ ਹੈ ਤੇ ਇਸ ਕਿਸਮ ਦਾ ਜਿਹੜਾ ਇਹ ਕੱਦ ਹੈ ਵੈਰਾਈਟੀ ਦਾ ਤਕਰੀਬਨ ਇੱਕ ਸੌ ਸੱਠ ਸੈਂਟੀਮੀਟਰ ਦੇ ਲਗਭਗ ਹੈ। ਤੇ ਇਹ ਜਿਹੜੀ ਕਿਸਮ ਹੈ ਤਕਰੀਬਨ ਪਨੀਰੀ ਖੇਤ ਲਾਉਣ ਤੋਂ ਬਾਅਦ ਇੱਕ ਸੌ ਪੰਜ ਦਿਨ ਦੇ ਵਿੱਚ ਖੇਤ ਦੇ ਵਿੱਚ ਇਹ ਤਕਰੀਬਨ ਲਗਭਗ ਪੱਕ ਜਾਂਦੀ ਹੈ ਤੇ ਸਮੇਤ ਪਨੀਰੀ ਤਕਰੀਬਨ ਇੱਕ ਸੌ ਪੈਂਤੀ ਦਿਨ ਦੇ ਲਗਭਗ ਲੈ ਰਹੀ ਹੈ। ਅੱਜ ਅਸੀਂ ਇਹਦੀ ਰੋਗਿੰਗ ਕਰ ਰਹੇ ਹਾਂ, ਇਹ ਲਾਸਟ ਰੋਗਿੰਗ ਹੈਗੀ ਹੈ। ਤਕਰੀਬਨ ਬਿਲਕੁਲ ਇਸ ਵੇਲੇ ਪਿਓਰ ਖੜੀ ਹੈ, ਇੱਕ ਵੀ ਪਲਾਂਟ ਕੋਈ ਉੱਚਾ ਨੀਵਾਂ ਨਹੀਂ। ਤੇ ਸਾਡੇ ਬੰਦੇ ਨੇ ਜਿਹੜੇ ਉਹ ਬਿਲਕੁਲ ਇੱਕ ਦੂਜੇ ਦੇ ਹੱਥ ਨਾਲ ਹੱਥ ਨੇੜੇ ਲਾ ਲਾ ਕੇ ਤਕਰੀਬਨ ਸਿੱਧੇ ਜਾ ਰਹੇ ਨੇ ਤਾਂ ਕਿ ਕੋਈ ਪਲਾਂਟ ਨਾ ਰਹਿ ਜਾਵੇ। ਇਹਦੇ ਪੱਤੇ ਬੜੇ ਤਿੱਖੇ ਨੇ ਤੇ ਇਹਦਾ ਜਿਹੜਾ ਐਵਰੇਜ ਝਾੜ ਆ ਉਹ ਸਾਢੇ ਇਕੱਤੀ ਕੁਇੰਟਲ ਦੇ ਲਗਭਗ ਹੈ, ਪਰ ਇਸ ਤੋਂ ਵੀ ਜ਼ਿਆਦਾ ਝਾੜ ਦੇਣ ਦੀ ਸਮਰੱਥਾ ਇਹਦੀ ਹੈਗੀ ਹੈ। ਇਹਦੀ ਜਿਹੜੀ ਪਨੀਰੀ ਆ ਉਹ ਵੀਹ ਪੱਚੀ ਦਿਨ ਦੀ ਖੇਤ ਦੇ ਵਿੱਚ ਲਾ ਲੈਣੀ ਚਾਹੀਦੀ ਹੈ, ਤੇ ਜਿਵੇਂ ਪੀ ਆਰ ਇੱਕ ਸੌ ਛੱਬੀ ਦੀ ਹੈ। ਤੇ ਇਸ ਕਿਸਮ ਦੇ ਵਿੱਚ ਕੋਈ ਵੀ ਜਿਹੜਾ ਮਧਰਾ ਬੂਟਾ ਨਹੀਂ ਹੈ ਇਹਦੇ 'ਚ, ਜਿਹਨੂੰ ਚਾਈਨੀ ਵਾਇਰਸ ਵਾਲਾ, ਤੇ ਤਕਰੀਬਨ ਉਹ ਤੋਂ ਰਹਿਤ ਹੈ ਇਹ। ਤੇ ਆ ਸਕਦਾ ਹੋਊਗਾ, ਮੈਨੂੰ ਨਹੀਂ ਪਤਾ ਇਸ ਬਾਰੇ, ਪਰ ਸਾਡੇ ਖੇਤ ਦੇ ਵਿੱਚ ਕੋਈ ਨਹੀਂ ਹੈਗਾ। ਤੇ ਇਹ ਜਿਹੜੀ ਵੈਰਾਈਟੀ ਆ ਬਹੁਤ ਚੰਗੀ ਹੈ। ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਵੈਰਾਈਟੀ ਦੀ ਅਜੇ ਵੀ ਬੜੀ ਡਿਮਾਂਡ ਹੈ। ਤੇ ਇਸ ਸਾਲ ਬਾਰਿਸ਼ਾਂ ਬਹੁਤ ਚੰਗੀਆਂ ਹੋਈਆਂ ਨੇ ਤੇ ਪਾਣੀ ਦੀ ਤਾਂ ਤਕਰੀਬਨ ਲੋੜ ਹੀ ਨਹੀਂ ਪਈ ਹੈਗੀ ਐਤਕੀ। ਇਸ ਵੇਲੇ ਬਿਲਕੁਲ ਸਾਡੀ ਇਹ ਜੀਰੀ ਸੁੱਕੀ ਹੈ, ਬਿਲਕੁਲ ਬਿਨਾਂ ਪਾਣੀ ਤੋਂ ਕਹਿ ਸਕਦੇ ਹਾਂ। ਤੇ ਤਕਰੀਬਨ ਅਸੀਂ ਲੇਜ਼ਰ ਕਰਾਹੇ ਨਾਲ ਪੱਧਰ ਕਰਕੇ ਇਹ ਜਿਹੜੀ ਸਾਰੀ ਲਾਈ ਸੀਗੀ ਤੇ ਉਹਦੇ ਨਾਲ ਵੀਹ ਪੱਚੀ ਪਰਸੈਂਟ ਜਿਹੜਾ ਪਾਣੀ ਆ ਬਚ ਜਾਂਦਾ। ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਟੈਂਸੀਓਮੀਟਰ ਦੀ ਸਿਫਾਰਸ਼ ਕਰਦੀ ਹੈ ਜੀਰੀ ਦੇ ਵਿੱਚ ਲਾ ਕੇ। ਤੇ ਹੁਣ ਮੈਂ ਸਮਝਦਾ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਦੀ ਅੱਖ ਹੈ ਜਿਹੜੀ ਉਹ ਟੈਂਸੀਓਮੀਟਰ ਦੇਖ ਰਹੇ ਆ, ਬਿਲਕੁਲ ਚਿੱਟੀ ਧਰਤੀ ਹੋ ਗਈ, ਅਜੇ ਤੱਕ ਇਹਨੂੰ ਪਾਣੀ ਨਹੀਂ ਲਾਇਆ ਤੇ ਹੁਣ ਇਹਨੂੰ ਹਲਕਾ ਜਿਹਾ ਪਾਣੀ ਲਾਵਾਂਗੇ। ਤੇ ਇਹ ਜਿਹੜੀ ਵੈਰਾਈਟੀ ਹੈ ਕਾਫੀ ਅੱਛੀ ਹੈਗੀ ਹੈ।